ਸਾਡੇ ਹਲਕਾ ਭਦੌੜ ਦੇ ਵਿੱਚ ਅਸੀਂ ਮੌੜ ਨਾਭੇ ਦੇ ਵਿੱਚ ਅੱਜ ਖੜ੍ਹੇ ਹਾਂ। ਸੋ ਇਹ ਭਰਾ, ਇਹਨਾਂ ਦੇ ਮਾਤਾ ਤੇ ਪਿਤਾ ਜੀ ਦੇ ਉੱਪਰ ਜਿਹੜੀ ਛੱਤ ਡਿੱਗਣ ਕਰਕੇ ਪਿਛਲੇ ਦਿਨੀ ਉਹਨਾਂ ਦੀ ਜਿਹੜੀ ਮੌਤ ਹੋ ਗਈ ਸੀ ਔਰ ਸਰਕਾਰ ਵੱਲੋਂ ਅਸੀਂ ਦੋਨੋਂ ਜੀਆਂ ਦੇ ਲਈ, ਦੋਨੋਂ ਮ੍ਰਿਤਕਾਂ ਦੇ ਲਈ ਜਿਹੜਾ 8 ਲੱਖ ਰੁਪਏ ਦੀ ਜਿਹੜੀ ਸਹਾਇਤਾ ਰਾਸ਼ੀ ਆ, ਉਹ ਇਹਨਾਂ ਨੂੰ ਦੇਣ ਦੇ ਲਈ ਅੱਜ ਇੱਥੇ ਪਹੁੰਚੇ ਹਾਂ। ਔਰ ਜਿਹੜਾ ਘਰ ਡਿੱਗੇ ਨੇ, ਉਹਨਾਂ ਦਾ ਵੀ ਜਿਹੜਾ ਅਸੈਸਮੈਂਟ ਉਹ PWD ਜਿਹੜਾ ਕਰ ਰਹੀ ਆ ਔਰ ਸਾਡੇ ਸੈਕਟਰੀ ਜਿਹੜੇ ਨੇ ਔਰ ਨਾਲ ਨਾਲ ਸਾਡੇ ਪਟਵਾਰੀ ਵੀ ਜਿਹੜੇ ਲੱਗੇ ਹੋਏ ਨੇ, ਪੂਰਾ ਪ੍ਰਸ਼ਾਸਨ ਲੱਗਿਆ ਹੋਇਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੈਸਮੈਂਟ ਕਰਕੇ ਬਹੁਤ ਜਲਦ ਉਹਨਾਂ ਡਿੱਗੇ ਹੋਏ ਘਰਾਂ ਦਾ ਜਿਹੜਾ ਉਹ ਮੁਆਵਜ਼ਾ ਵੀ ਉਹ ਵੀ ਦਿੱਤਾ ਜਾਊਗਾ। ਦੇਖੋ, ਗਏ ਹੋਏ ਕਿਸੇ ਇਨਸਾਨ ਨੂੰ ਅਸੀਂ ਵਾਪਸ ਨਹੀਂ ਲੈ ਕੇ ਆ ਸਕਦੇ ਜੋ ਇਸ ਦੁਨੀਆ ਤੋਂ ਚਲਾ ਗਿਆ, ਪਰ ਫਿਰ ਵੀ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਜਿਹੜੀਆਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਔਰ ਸਰਕਾਰ ਸਾਡੇ ਲੋਕਾਂ ਦੇ ਨਾਲ ਖੜ੍ਹੀ ਹੈ ਜਿਨ੍ਹਾਂ ਦੇ ਨਾਲ ਇਹ ਘਟਨਾਵਾਂ ਵਾਪਰੀਆਂ। ਪਹਿਲਾਂ ਅਸੀਂ ਤਪੇ ਦੇ ਵਿੱਚ ਵੀ ਜਿਹੜੇ ਸਾਡੇ ਦੋ ਮੌਤਾਂ ਹੋਈਆਂ ਸੀ, 7 ਕੁ ਦਿਨ ਪਹਿਲਾਂ, ਉਹਨਾਂ ਨੂੰ ਵੀ ਜਿਹੜੇ 4-4 ਲੱਖ ਰੁਪਏ ਦੇ ਚੈੱਕ ਦਿੱਤੇ ਸੀ। ਸੋ ਅੱਜ ਅਸੀਂ ਮੌੜ ਨਾਭੇ ਉਸ ਪੀੜਤ ਪਰਿਵਾਰ ਨੂੰ ਜਿਹੜਾ ਉਹ ਚੈੱਕ ਦੇਣ ਦੇ ਲਈ ਪਹੁੰਚੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਸਰਕਾਰ ਆ, ਉਹ ਸਾਰੇ ਪੀੜਤ ਲੋਕਾਂ ਦੇ ਨਾਲ ਖੜ੍ਹੀ ਰਹੂ। ਉਹਦੇ ਲਈ ਜੀ ਸਾਡੇ ਜ਼ਿਲ੍ਹੇ ਦਾ ਜਿਹੜਾ PWD department ਆ, ਉਹ ਵੈਰੀਫਿਕੇਸ਼ਨ ਕਰ ਰਿਹਾ, ਉਹਦੀ ਅਸੈਸਮੈਂਟ ਕਰ ਰਿਹਾ ਕਿ ਕਿੰਨਾ ਕੁ ਨੁਕਸਾਨ ਉਹਨਾਂ ਦਾ ਹੋਇਆ ਤੇ ਕਿੰਨੇ ਪੈਸੇ ਦੇ ਨਾਲ ਜਿਹੜਾ ਉਹਨਾਂ ਦਾ ਘਰ ਆ ਜਿਹੜਾ ਉਹ ਦੁਬਾਰੇ ਤੋਂ ਵਧੀਆ ਸਹੀ ਬਣ ਸਕਦਾ ਔਰ ਬਹੁਤ ਜਲਦ ਉਹਨਾਂ ਸਾਰੇ ਘਰਾਂ ਨੂੰ ਜਿਹੜਾ ਸਰਕਾਰ ਆ, ਉਹ ਜਿਹੜੀ ਸਹਾਇਤਾ ਰਾਸ਼ੀ ਆ, ਅਸੈਸਮੈਂਟ ਦੇ ਆਧਾਰ 'ਤੇ ਉਹ ਸਾਰਿਆਂ ਨੂੰ ਜਾਰੀ ਕਰੂ।
ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਜੀ MLA ਸਾਹਿਬ ਦਾ, ਜਿਨ੍ਹਾਂ ਨੇ ਗਰੀਬ ਪਰਿਵਾਰ ਦੀ ਮਦਦ ਕੀਤੀ। ਤੋ ਆਪਾਂ ਉਹਨਾਂ ਨੂੰ ਬਚਾ ਤਾਂ ਸਕਦੇ ਨਹੀਂ ਸੀ, ਦੋਨੇ ਜੀਅ ਚਲੇ ਗਏ, ਆਪਾਂ ਲਿਆ ਨਹੀਂ ਸਕਦੇ ਸੀਗੇ। ਚਲੋ ਉਹਨਾਂ ਦੀ ਗਰੀਬ ਪਰਿਵਾਰ ਦੀ ਬਹੁਤ ਮਦਦ ਕੀਤੀ, ਬਹੁਤ ਹੀ ਧੰਨਵਾਦ ਕੀਤਾ ਉਹਨਾਂ ਦੇ, ਸਾਰਾ ਪਰਿਵਾਰ ਨੇ ਕਰਿਆ, ਸ਼ੁਕਰ ਕਰਿਆ ਵੀ ਚਲੋ ਮਦਦ ਤਾਂ ਹੋਈ ਉਹਨਾਂ ਦੀ। ਬੱਚਾ ਸੀ ਜ਼ਖਮੀ ਸੀ, ਉਹ ਬਚ ਗਿਆ, ਚਲੋ ਪਰਮਾਤਮਾ ਦਾ ਸ਼ੁਕਰ ਹੋਇਆ ਜੀ।
ਕਿੰਨੀਆਂ ਮੌਤਾਂ ਹੋਈਆਂ ਸੀ?
ਦੋ ਮੌਤਾਂ ਹੋਈਆਂ ਜੀ, ਮੀਆਂ ਬੀਬੀ ਦੋਨੇ ਚੱਲ ਗਏ ਸੀਗੇ, ਪੋਤਾ ਉਹਨਾਂ ਦਾ ਬਚ ਗਿਆ ਸੀ। ਚਲੋ ਬਹੁਤ ਸ਼ੁਕਰ ਹੈ ਜੀ ਜਿਹੜਾ ਪੋਤੇ ਦੀ ਜ਼ਿੰਦਗੀ ਬਚ ਗਈ। 8 ਲੱਖ ਦਾ ਚੈੱਕ ਸੀ, MLA ਸਾਹਿਬ ਖੁਦ ਦੇਣ ਆਏ ਆ, labhsinghugoke। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਚਾਇਤ ਵੱਲੋਂ, ਸਾਰੇ ਨਗਰ ਕੰਨੀਓ ਵੀ ਗਰੀਬ ਪਰਿਵਾਰ ਦੀ ਬਹੁਤ ਸਹਾਇਤਾ ਕਰੀ।